ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ dark circles ਬਾਰੇ, ਆਖਿਰ ਇਹ ਕਿਉਂ ਹੁੰਦੇ ਨੇ, ਕੀ ਕੀ ਕਾਰਨ ਨੇ, ਔਰ ਨਾਲ ਦੀ ਨਾਲ ਬਹੁਤ ਹੀ ਈਜ਼ੀ ਪੰਜ ਮੈਂ ਤੁਹਾਨੂੰ ਹੋਮ ਰੈਮੇਡੀਜ਼ ਵੀ ਦੱਸਣ ਜਾ ਰਹੀ ਹਾਂ ਜੋ ਬਹੁਤ ਹੀ ਇਫੈਕਟਿਵ ਰਹਿਣ ਵਾਲੀਆਂ ਨੇ ਅਗਰ ਤੁਸੀਂ ਰੈਗੂਲਰ ਬੇਸਿਸ ਤੇ ਕਰਦੇ ਹੋ, ਔਰ ਕਈਆਂ ਦੇ dark circles ਇਹਨਾਂ ਹੋਮ ਰੈਮੇਡੀਜ਼ ਦੇ ਨਾਲ ਠੀਕ ਵੀ ਹੋਏ ਨੇ। ਸੋ ਓਵਰਆਲ ਸਭ ਤੋਂ ਪਹਿਲਾਂ ਜਦੋਂ ਅਸੀਂ dark circles ਦੀ ਗੱਲ ਕਰਦੇ ਹਾਂ ਤਾਂ ਦੇਖੋ, ਕਿਸੇ ਦੀ ਵੀ ਪਰਸਨੈਲਿਟੀ ਦੇ ਵਿੱਚ ਉਹਨਾਂ ਦੇ dark circles ਜੋ ਹੈ ਉਹਨਾਂ ਦਾ ਕੌਨਫੀਡੈਂਸ ਜੋ ਹੈ ਲੋ ਕਰਨ ਲੱਗਦੇ ਨੇ, ਕਿਉਂਕਿ ਖੁਦ ਨੂੰ ਅਜਿਹਾ ਫੀਲ ਹੁੰਦਾ ਹੈ ਕਿ ਮੇਰੇ ਬਹੁਤ ਜ਼ਿਆਦਾ dark circles ਨੇ, ਦੇਖਣ ਵਾਲਾ ਮੈਨੂੰ ਕਿਵੇਂ ਦੇਖ ਰਿਹਾ ਹੈ ਜਾਂ ਮੇਰੀ ਅਪੀਅਰੈਂਸ ਕਿਸ ਤਰ੍ਹਾਂ ਦੀ ਹੈ। ਸੋ ਪਹਿਲਾਂ ਆਪਾਂ ਰੀਜ਼ਨਸ ਦੀ ਗੱਲ ਕਰ ਲਈਏ, dark circles ਹੋਣ ਦੇ ਆਖਿਰ ਕਾਰਨ ਕੀ ਰਹਿੰਦੇ ਆ। ਤਾਂ ਅਗਰ ਤੁਹਾਡੇ ਵਿੱਚ ਵੀ ਕੋਈ ਅਜਿਹਾ ਕਾਰਨ ਹੈ ਤਾਂ ਤੁਸੀਂ ਉਸ ਕਾਰਨ ਨੂੰ ਵੀ ਬਦਲ ਸਕਦੇ ਹੋ ਤੇ ਨਾਲ ਦੀ ਨਾਲ ਹੋਮ ਰੈਮੇਡੀਜ਼ ਨੂੰ ਅਗਰ ਤੁਸੀਂ ਅਪਣਾਉਂਦੇ ਹੋ ਤਾਂ ਤੁਹਾਨੂੰ ਬਹੁਤ ਹੀ ਜਲਦੀ ਜੋ ਹੈ ਇਹਨਾਂ dark circles ਤੋਂ ਛੁਟਕਾਰਾ ਮਿਲ ਸਕਦਾ ਹੈ। ਸਭ ਤੋਂ ਵੱਡਾ ਕਾਰਨ ਅਗਰ ਅਸੀਂ ਗੱਲ ਕਰੀਏ, ਉਹ ਹੈ ਨੀਂਦ। ਜਿਨ੍ਹਾਂ ਦੀ ਵੀ ਨੀਂਦ ਡਿਸਟਰਬ ਹੈ, ਤੁਸੀਂ ਪ੍ਰੋਪਰ ਆਪਣੀ 7-8 ਘੰਟੇ ਦੀ ਨੀਂਦ ਨਹੀਂ ਲੈ ਪਾ ਰਹੇ ਹੋ ਜਾਂ ਫਿਰ ਤੁਸੀਂ ਸਾਊਂਡ ਸਲੀਪ ਨਹੀਂ ਲੈ ਰਹੇ ਹੋ, ਮਤਲਬ 1-2 ਘੰਟੇ ਸੌਂਦੇ ਹੋ, ਫਿਰ ਉੱਠ ਜਾਂਦੇ ਹੋ, ਪ੍ਰੋਪਰ ਕੰਟੀਨਿਊ ਨੀਂਦ ਤੁਹਾਡੀ ਨਹੀਂ ਹੋ ਪਾ ਰਹੀ ਹੈ, ਉਸ ਦੇ ਨਾਲ ਵੀ dark circles ਦੀ ਪ੍ਰੋਬਲਮ ਹੋਣ ਲੱਗਦੀ ਹੈ। ਦੂਜਾ ਵੱਡਾ ਕਾਰਨ ਹੈ ਅੱਜਕੱਲ ਸਟ੍ਰੈਸ। ਜਿਨ੍ਹਾਂ ਨੂੰ ਵੀ ਤੁਸੀਂ ਦੇਖੋ ਕੰਮ ਦਾ ਸਟ੍ਰੈਸ ਹੈ, ਘਰ ਦਾ ਸਟ੍ਰੈਸ ਹੈ ਜਾਂ ਕਿਸੇ ਵੀ ਗੱਲ ਦਾ ਕੋਈ ਸਟ੍ਰੈਸ ਚੱਲ ਰਿਹਾ, ਕਿਸੇ ਰਿਲੇਸ਼ਨ ਨੂੰ ਲੈ ਕੇ ਕੋਈ ਸਟ੍ਰੈਸ ਚੱਲ ਰਿਹਾ ਹੈ, ਉਹਨਾਂ ਦੇ ਵੀ dark circles ਹੋ ਜਾਂਦੇ ਨੇ। ਸੋ ਤੁਸੀਂ ਜ਼ਰੂਰ ਆਪਣੇ ਸਟ੍ਰੈਸ ਦੇ ਉੱਪਰ ਵੀ ਕੰਮ ਕਰਨਾ ਹੈ। ਅੱਜ ਦੇ ਟਾਈਮ ਵਿੱਚ ਜਿੱਥੇ ਹੋਰ ਢੇਰ ਸਾਰੀਆਂ ਬਿਮਾਰੀਆਂ ਅਸੀਂ ਕਹਿੰਦੇ ਹਾਂ ਹੈਲਥ ਇਸ਼ੂਜ਼ ਨੇ, ਸਭ ਤੋਂ ਵੱਡਾ ਕਾਰਨ ਉਹਨਾਂ ਦੇ ਪਿੱਛੇ ਸਟ੍ਰੈਸ ਅੱਜਕੱਲ ਜ਼ਰੂਰ ਬਣਿਆ ਹੋਇਆ ਹੈ। ਸੋ dark circles ਤੋਂ ਛੁਟਕਾਰਾ ਪਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਸਟ੍ਰੈਸ ਦੇ ਉੱਪਰ ਵੀ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਅਗਲਾ ਹੈ ਜੀ ਪੂਅਰ ਨਿਊਟ੍ਰੀਸ਼ਨ। ਜੀ ਹਾਂ, ਅਸੀਂ ਖਾਣ ਨੂੰ ਪੂਰਾ ਦਿਨ ਪੇਟ ਭਰ ਕੇ ਖਾਂਦੇ ਹਾਂ, ਲੇਕਿਨ ਕੀ ਚੰਗਾ ਖਾ ਰਹੇ ਹਾਂ ਇਸ ਨੂੰ ਵੀ ਤੁਹਾਨੂੰ ਜ਼ਰੂਰ ਨੋਟਿਸ ਕਰਨਾ ਚਾਹੀਦਾ ਹੈ। ਉਸ ਦੇ ਵਿੱਚ ਚੰਗੀ ਤਰ੍ਹਾਂ ਨਾਲ minerals, vitamins, protein, calcium, iron, fibre, carbohydrates ਜਾਂ ਫੈਟ, ਅੱਛਾ ਫੈਟ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਕੀ ਉਹ ਪ੍ਰੋਪਰ ਤੁਹਾਡੀ ਡਾਈਟ ਵਿੱਚ ਜਾ ਰਿਹਾ ਹੈ? ਸੋ ਇਹ ਨਹੀਂ ਕਿ ਅਸੀਂ ਪੇਟ ਭਰ ਲਿਆ ਤਾਂ ਮੀਨਸ ਅਸੀਂ ਆਪਣੀ ਬਾਡੀ ਨੂੰ ਸਭ ਕੁਝ ਦੇ ਦਿੱਤਾ, ਅਜਿਹਾ ਬਿਲਕੁਲ ਨਹੀਂ ਹੁੰਦਾ। ਜਿੰਨਾ ਤੁਸੀਂ ਜੰਕ ਫੂਡ, ਫਾਸਟ ਫੂਡ ਖਾ ਰਹੇ ਹੋ, ਇਹ ਸਭ ਤਾਂ ਕਾਰਨ ਬਣਦੇ ਹੀ ਨੇ ਸਾਡੀ ਪੂਅਰ ਹੈਲਥ ਦੇ ਲਈ, ਤੇ ਬਾਕੀ ਹੈਲਥ ਇਸ਼ੂਜ਼ ਜਿੱਥੇ ਹੁੰਦੇ ਨੇ, dark circles ਵੀ ਪੂਅਰ ਨਿਊਟ੍ਰੀਸ਼ਨ ਦੇ ਨਾਲ ਹੁੰਦੇ ਨੇ। ਜਦੋਂ ਤੁਹਾਡੀ ਡਾਈਟ ਵਿੱਚ vitamin A, vitamin E complete ਨਹੀਂ ਹੋਏਗਾ ਤਾਂ ਅਜਿਹੀ ਪ੍ਰੋਬਲਮ ਹੋ ਸਕਦੀ ਹੈ। ਦੂਜਾ ਹੈ ਜੀ ਹੈਲਥ ਕੰਸਰਨ। ਕਈ ਵਾਰੀ ਕੋਈ ਹੋਰ ਹੈਲਥ ਇਸ਼ੂ ਇੰਨਾ ਵੱਡਾ ਚੱਲ ਰਿਹਾ ਹੁੰਦਾ ਹੈ, ਤੁਹਾਨੂੰ ਪਤਾ ਹੀ ਨਹੀਂ ਚੱਲਦਾ। ਤੁਸੀਂ ਉੱਪਰੋਂ ਉੱਪਰੋਂ ਕਈ ਤਰ੍ਹਾਂ ਦੀ ਕਰੀਮਸ ਅਪਲਾਈ ਕਰ ਰਹੇ ਹੋ, ਜੋ ਵੀ ਮਾਰਕੀਟ ਵਿੱਚ ਕਈ ਤਰ੍ਹਾਂ ਦੀ ਐਡਸ ਆ ਰਹੀ ਹੁੰਦੀ ਹੈ dark circles ਨੂੰ ਠੀਕ ਕਰਨ ਦੇ ਲਈ, ਬਹੁਤ ਕੁਝ ਕਰਕੇ ਦੇਖ ਰਹੇ ਹੋ ਪਰ ਠੀਕ ਨਹੀਂ ਹੋ ਰਹੇ, ਤਾਂ ਤੁਹਾਨੂੰ ਜ਼ਰੂਰ ਆਪਣੀ ਹੈਲਥ ਤੇ ਫੋਕਸ ਇੱਥੇ ਕਰਨਾ ਹੀ ਪਏਗਾ ਕਿ ਕਿਤੇ ਕੋਈ ਹੋਰ ਤੁਹਾਡਾ ਹੈਲਥ ਇਸ਼ੂ ਤਾਂ ਨਹੀਂ ਵੱਡਾ ਚੱਲ ਰਿਹਾ। ਤੁਸੀਂ ਡਾਕਟਰ ਨਾਲ ਕੰਸਲਟ ਵੀ ਇਸ ਨੂੰ ਲੈ ਕੇ ਜ਼ਰੂਰ ਕਰਨਾ ਹੈ। ਆਪਾਂ ਲਾਸਟ ਵਿੱਚ ਗੱਲ ਕਰੀਏ ਓਵਰਵਰਕ। ਠੀਕ ਹੈ, ਤੁਸੀਂ ਬਹੁਤ ਹਾਰਡ ਵਰਕਿੰਗ ਹੋ, ਤੁਸੀਂ ਕੰਮ ਦੇ ਉੱਪਰ ਬਹੁਤ ਜ਼ਿਆਦਾ ਫੋਕਸ ਕਰਦੇ ਹੋ, ਪਰ ਨਾਲ ਦੀ ਨਾਲ ਤੁਹਾਨੂੰ ਆਪਣੀ ਹੈਲਥ ਦੇ ਉੱਪਰ ਵੀ ਧਿਆਨ ਜ਼ਰੂਰ ਰੱਖਣਾ ਹੀ ਚਾਹੀਦਾ ਹੈ। ਜੇ ਤੁਹਾਡੀ ਹੈਲਥ ਠੀਕ ਰਹੇਗੀ ਤਾਂ ਹੀ ਤਾਂ ਤੁਸੀਂ ਅੱਗੋਂ ਲੌਂਗ ਟਰਮ ਆਪਣਾ ਹਾਰਡ ਵਰਕ ਵੀ ਕੰਟੀਨਿਊ ਰੱਖ ਸਕੋਗੇ। ਸੋ ਤੁਸੀਂ ਇਹ ਜਾਣ ਲਓ ਕਿ ਸਾਡੀ ਪੂਰੀ ਬਾਡੀ ਦਾ ਜੋ 40% ਐਨਰਜੀ ਹੈ, ਉਹ ਸਾਡੀ ਅੱਖਾਂ ਦੇ ਵਿੱਚ ਲੱਗਦੀ ਹੈ। ਅੱਖਾਂ ਦੇਖਣ ਨੂੰ ਸਾਨੂੰ ਲੱਗਦਾ ਬੜਾ ਨਾਰਮਲ ਕੰਮ ਹੈ, ਅਸੀਂ ਦੇਖ ਹੀ ਰਹੇ ਹਾਂ, ਪਰ ਬਹੁਤ ਐਨਰਜੀ ਜੋ ਹੈ ਸਾਡੀ ਬਾਡੀ ਦੀ ਯੂਜ਼ ਹੁੰਦੀ ਹੈ ਅੱਖਾਂ ਦੇ ਉੱਪਰ ਹੀ। ਇਸ ਲਈ ਸਾਨੂੰ ਆਪਣੀ ਅੱਖਾਂ ਦਾ ਖਾਸ ਤੌਰ ਤੇ ਧਿਆਨ ਵੀ ਰੱਖਣਾ ਚਾਹੀਦਾ ਹੈ ਤਾਂ ਕਿ ਸਿਰਫ dark circles ਹੀ ਨਹੀਂ, ਅੱਖਾਂ ਨੂੰ ਲੈ ਕੇ ਕੋਈ ਹੋਰ ਵੀ ਪਰੇਸ਼ਾਨੀ, ਦਿੱਕਤ ਸਾਨੂੰ ਬਿਲਕੁਲ ਵੀ ਨਾ ਹੋਵੇ। ਤਾਂ ਫਟਾਫਟ ਆਪਾਂ ਹੋਮ ਰੈਮੇਡੀਜ਼ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਹੀ ਈਜ਼ੀ ਜਿਹਾ ਹੈ, ਉਸ ਦੇ ਲਈ ਤੁਸੀਂ ਕੀ ਲੈਣਾ? ਤੁਸੀਂ ਸਭ ਤੋਂ ਪਹਿਲਾਂ ਜਿਹੜਾ ਆਪਾਂ ਹੋਮ ਰੈਮੇਡੀ ਦੀ ਗੱਲ ਕਰੀਏ ਤਾਂ ਤੁਸੀਂ ਲੈਣਾ ਹੈ ਪਿਓਰ ਕਾਓ ਘੀ। ਜੀ ਹਾਂ, ਜੋ ਗਾਂ ਦਾ ਦੇਸੀ ਘਿਓ ਹੁੰਦਾ ਉਹ ਤੁਸੀਂ ਲੈਣਾ ਹੈ ਔਰ ਸੌਣ ਤੋਂ ਪਹਿਲਾਂ ਤੁਸੀਂ ਆਪਣੀ ਅੱਖਾਂ ਦੇ ਨੀਚੇ ਜੈਂਟਲੀ ਜੋ ਹੈ ਫਿੰਗਰਸ ਦੇ ਨਾਲ ਆਪਣੇ ਗਾਂ ਦੇ ਦੇਸੀ ਘਿਓ ਦੇ ਨਾਲ ਹਲਕੀ ਹਲਕੀ ਮਸਾਜ ਕਰਨੀ ਹੈ ਔਰ ਬਹੁਤ ਹੀ ਲਾਈਟ, ਔਰ ਕਿਉਂਕਿ ਸਾਡੀ ਇੱਥੇ ਸਕਿਨ ਬਹੁਤ ਹੀ ਜ਼ਿਆਦਾ ਸੌਫਟ ਹੁੰਦੀ ਹੈ ਔਰ ਤੁਸੀਂ ਰੈਗੂਲਰ ਜਦੋਂ ਅਜਿਹਾ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਇਸ ਦੇ ਨਾਲ ਢੇਰ ਸਾਰਾ ਫਰਕ ਤੁਹਾਨੂੰ ਮਿਲ ਰਿਹਾ ਹੈ। ਡੇਲੀ ਸੌਣ ਤੋਂ ਪਹਿਲਾਂ ਤੁਸੀਂ ਮਸਾਜ ਜ਼ਰੂਰ ਕਰੋ ਔਰ ਨਿਊਟ੍ਰੀਸ਼ਨ ਤੁਹਾਡੀ ਇੱਥੇ ਨਰਵਸ ਨੂੰ ਮਿਲਣ ਲੱਗਦਾ ਹੈ, ਤੁਹਾਡੀ ਸਕਿਨ ਨੂੰ ਮਿਲਣ ਲੱਗਦਾ ਹੈ। ਜਿਹੜੀ ਵੀ ਡੈਮੇਜ ਹੋ ਰਹੀ ਹੈ ਸਕਿਨ, ਉਸ ਨੂੰ ਇੱਥੇ ਬਹੁਤ ਹੀ ਰਾਹਤ ਇਸ ਦੇ ਨਾਲ ਮਿਲਣ ਵਾਲੀ ਹੈ। ਦੂਸਰੀ ਆਪਾਂ ਗੱਲ ਕਰਦੇ ਹਾਂ ਕੁਕੰਬਰ ਐਂਡ ਰੋਜ਼ ਵਾਟਰ ਦੀ। ਖੀਰਾ ਹੈ, ਇਸ ਨੂੰ ਕੱਦੂਕਸ ਕਰ ਲਓ ਔਰ ਉਸ ਤੋਂ ਬਾਅਦ ਇਸ ਨੂੰ ਨਿਚੋੜ ਕੇ ਇਸ ਦਾ ਜੋ ਪਾਣੀ ਆ, ਤੁਸੀਂ ਉਸ ਨੂੰ ਜੂਸ ਜਿਸ ਨੂੰ ਅਸੀਂ ਕਹਿ ਸਕਦੇ ਹਾਂ, ਉਸ ਨੂੰ ਕੱਢ ਲਓ ਔਰ ਇਸ ਦੇ ਵਿੱਚ ਤੁਸੀਂ ਰੋਜ਼ ਵਾਟਰ ਮਿਕਸ ਕਰ ਲਓ। ਇਹ ਦੋਵੇਂ ਚੀਜ਼ਾਂ ਜਦੋਂ ਮਿਲਣਗੀਆਂ, ਇੱਕ ਤਾਂ ਕੂਲਿੰਗ ਇਫੈਕਟ ਇਸ ਦੇ ਨਾਲ ਮਿਲਦਾ ਹੈ, ਐਂਟੀਆਕਸੀਡੈਂਟ ਹੋ ਜਾਂਦਾ ਹੈ ਔਰ ਇਸ ਦੇ ਨਾਲ ਵੀ ਤੁਹਾਡੇ ਜਿਹੜੇ dark circles ਦੀ ਪ੍ਰੋਬਲਮ ਹੈ, ਇਸ ਨੂੰ ਬਹੁਤ ਜ਼ਿਆਦਾ ਹੀ ਰਾਹਤ ਮਿਲਣ ਵਾਲੀ ਹੈ। ਪਰ ਕਰਨਾ ਇਸ ਨੂੰ ਤੁਸੀਂ ਡੇਲੀ ਹੈ। ਫਰਕ ਕਿਸੇ ਵੀ ਹੋਮ ਰੈਮੇਡੀ ਦਾ ਤਦ ਹੀ ਮਿਲਦਾ ਹੈ ਜਦ ਤੁਸੀਂ ਇਸ ਨੂੰ ਡੇਲੀ ਅਪਣਾਉਂਦੇ ਹੋ। ਅਗਲੀ ਆਪਾਂ ਗੱਲ ਕਰੀਏ ਜੀ aloe vera and almond oil. Aloe vera ਅਸੀਂ ਸਾਰੇ ਜਾਣਦੇ ਹਾਂ, ਐਲੋਵੀਰਾ ਬਹੁਤ ਆਸਾਨੀ ਨਾਲ ਐਲੋਵੀਰਾ ਜੈਲ ਜਿਹੜੀ ਹੈ ਸਾਨੂੰ ਮਾਰਕੀਟ ਮਿਲ ਜਾਂਦੀ ਹੈ। ਨਾਲ ਆਪਾਂ ਐਲਮੰਡ ਆਇਲ ਦੀ ਗੱਲ ਕਰਦੇ ਹਾਂ, ਬਦਾਮ ਤੇਲ ਦੀ ਗੱਲ ਕਰਦੇ ਹਾਂ, ਤਾਂ 1 ਟੇਬਲ ਸਪੂਨ ਤੁਸੀਂ ਐਲੋਵੀਰਾ ਲਓ, ਉਸ ਦੇ ਵਿੱਚ ਕੁਝ ਬੂੰਦਾਂ ਤੁਸੀਂ ਬਦਾਮ ਤੇਲ ਦੀਆਂ ਪਾਣੀਆਂ ਨੇ, ਇਸ ਨੂੰ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਓ ਔਰ ਇਸ ਨੂੰ ਪਹਿਲਾਂ ਤੁਸੀਂ 15-20 ਮਿੰਟ ਆਪਣੇ ਇਸ ਏਰੀਆ ਵਿੱਚ ਜਿੱਥੇ dark circles ਨੇ, ਉੱਥੇ ਹਲਕਾ ਹਲਕਾ ਲਗਾ ਲਓ ਕੁਝ ਬੂੰਦਾਂ ਔਰ ਉਸ ਤੋਂ ਬਾਅਦ ਇਸ ਨੂੰ ਤੁਸੀਂ 15-20 ਮਿੰਟ ਰੱਖਣਾ ਹੈ। 15-20 ਮਿੰਟ ਤੋਂ ਬਾਅਦ ਤੁਸੀਂ ਇਸ ਨੂੰ ਗਿੱਲੇ ਕੱਪੜੇ ਦੇ ਨਾਲ ਪੂੰਝ ਪੂੰਝ ਲਓ ਤਾਂ ਕਿ ਜੋ ਹੈ ਐਕਸੈਸ ਵੀ ਜਿਹੜੀ ਵੀ ਆਇਲ ਲੱਗਿਆ ਹੈ, ਉਹ ਉੱਥੋਂ ਰਿਮੂਵ ਹੋ ਜਾਏ। ਸੋ 15-20 ਮਿੰਟ ਤੁਸੀਂ ਹਰ ਰੋਜ਼ ਇਸ ਨੂੰ ਰੱਖਣਾ ਹੈ। ਬਹੁਤ ਚੰਗਾ ਹੋਏਗਾ ਜੇਕਰ ਤੁਸੀਂ ਸੌਣ ਤੋਂ ਪਹਿਲਾਂ ਅਜਿਹਾ ਕਰਦੇ ਹੋ। ਉਸ ਤੋਂ ਬਾਅਦ ਤੁਸੀਂ ਇਸ ਨੂੰ ਪੂੰਝ ਲਓਗੇ, ਸੋਓਗੇ ਤਾਂ ਪੂਰੀ ਰਾਤ ਦੇ ਵਿੱਚ ਵੀ ਜੋ ਹੈ ਸਕਿਨ ਦੇ ਵਿੱਚ ਇਸ ਦੇ ਨਾਲ ਰਿਕਵਰੀ ਹੋਣ ਲੱਗਦੀ ਹੈ। ਸੋ ਤੁਸੀਂ ਇਸ ਰੈਮੇਡੀ ਨੂੰ ਵੀ ਅਪਣਾ ਸਕਦੇ ਹੋ। ਅਗਲੀ ਆਪਾਂ ਗੱਲ ਕਰੀਏ ਦਹੀਂ ਤੇ ਹਲਦੀ। ਦਹੀਂ ਤੇ ਹਲਦੀ ਦਾ ਕੰਬੀਨੇਸ਼ਨ ਆਪਦੇ ਆਪ ਵਿੱਚ ਬਹੁਤ ਹੀ ਵਧੀਆ ਕੰਬੀਨੇਸ਼ਨ ਹੈ। ਦੇਖੋ, ਇਹ ਨੈਚੁਰਲ ਸਕਿਨ ਬ੍ਰਾਈਟਨਰ ਦਾ ਵੀ ਕੰਮ ਕਰਦਾ ਹੈ ਕੰਬੀਨੇਸ਼ਨ। ਸੋ ਇਸ ਨੂੰ ਤੁਸੀਂ ਜ਼ਰੂਰ ਅਪਲਾਈ ਕਰ ਸਕਦੇ ਹੋ। ਦਹੀਂ ਦੇ ਵਿੱਚ, ਥੋੜੇ ਜਿਹੇ ਦਹੀਂ ਵਿੱਚ ਥੋੜੀ ਜਿਹੀ ਹਲਦੀ ਮਿਕਸ ਕਰੋ ਤੁਸੀਂ ਆਪਣੀ ਆਈਜ਼ ਦੇ ਨੀਚੇ, ਇੱਥੇ ਤੁਸੀਂ 15 ਮਿੰਟ ਤੱਕ ਲਗਾ ਕੇ ਰੱਖੋ, ਕੂਲਿੰਗ ਇਫੈਕਟ ਵੀ ਮਿਲੇਗਾ। ਦੇਖੋ, ਇਸ ਦੇ ਨਾਲ ਇਹ ਐਂਟੀਆਕਸੀਡੈਂਟ ਵੀ ਹੈ, ਐਂਟੀ ਇਨਫਲੇਮੇਟਰੀ ਵੀ ਹੈ। ਸੋ ਤੁਹਾਨੂੰ ਕੋਈ ਵੀ ਇੱਥੋਂ ਪ੍ਰੋਬਲਮ ਚੱਲ ਰਹੀ ਹੈ dark circles ਦੀ ਪ੍ਰੋਬਲਮ ਉੱਤੇ, ਤਾਂ ਬਹੁਤ ਜ਼ਿਆਦਾ ਇਹਦੇ ਨਾਲ ਅਸਰ ਤੁਹਾਨੂੰ ਮਿਲੇਗਾ ਹੀ ਮਿਲੇਗਾ। ਪਰ ਫਿਰ ਤੋਂ ਕਹੂੰਗੀ, ਹੋਮ ਰੈਮੇਡੀਜ਼ ਅਸਰ ਉਦੋਂ ਹੀ ਕਰਦੀਆਂ ਨੇ ਜਦ ਤੁਸੀਂ ਇਸ ਨੂੰ ਰੈਗੂਲਰ ਬੇਸਿਸ ਤੇ ਕਰਦੇ ਹੋ। ਬਹੁਤ ਸਾਰੇ ਮੈਸੇਜੇਸ, ਕਮੈਂਟਸ, ਈਮੇਲਸ ਵੀ ਸੀ ਕਿ dark circles ਦੇ ਉੱਪਰ ਚੰਗੀਆਂ ਹੋਮ ਰੈਮੇਡੀਜ਼ ਦੱਸੀਆਂ ਜਾਣ। ਸੋ ਆਪਾਂ ਹਮੇਸ਼ਾ ਅਕਸਰ ਸੁਣਦੇ ਹਾਂ ਕਿ ਆਲੂ ਦਾ ਰਸ ਕੱਢ ਕੇ ਲਗਾ ਸਕਦੇ ਹਾਂ, ਉਸਦਾ ਵੀ ਬਹੁਤ ਫਾਇਦਾ। ਤੇ ਮੈਂ ਤੁਹਾਨੂੰ ਹੋਰ ਅਲੱਗ-ਅਲੱਗ ਇਸ ਲਈ ਚਾਰ ਪੰਜ ਤਰ੍ਹਾਂ ਦੀ ਹੋਮ ਰੈਮੇਡੀਜ਼ ਇਹ ਦੱਸ ਰਹੀ ਹਾਂ ਕਿ ਤੁਸੀਂ ਇਹਨਾਂ ਨੂੰ ਵੀ ਅਪਣਾਓ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਕਿੰਨੇ ਆਸਾਨ ਜਿਹੇ ਤਰੀਕੇ ਨੇ ਜਿਸ ਦੇ ਨਾਲ ਤੁਸੀਂ ਆਪਣੇ dark circles ਤੋਂ ਛੁਟਕਾਰਾ ਪਾ ਸਕਦੇ ਹੋ। ਅਗਲੀ ਆਪਾਂ ਗੱਲ ਕਰੀਏ, ਲਾਸਟ ਜੋ ਮੈਂ ਪੰਜਵੀਂ ਹੋਮ ਰੈਮੇਡੀ ਤੁਹਾਨੂੰ ਦੱਸਣ ਜਾ ਰਹੀ ਹਾਂ, ਉਹ ਹੈ ਜੀ ਜਿਹੜਾ ਕੱਚਾ ਦੁੱਧ ਹੁੰਦਾ, ਠੰਡਾ ਕੱਚਾ ਦੁੱਧ। ਜੀ ਹਾਂ, ਬੋਇਲ ਕੀਤੇ ਬਿਨਾ, ਅਗਰ ਬੋਇਲ ਕੀਤਾ ਹੋਇਆ ਚਲੋ ਤਾਂ ਵੀ ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰੋ ਜਿਹੜਾ ਕੱਚਾ ਦੁੱਧ ਹੈ ਔਰ ਉਹ ਠੰਡਾ ਫ੍ਰਿਜ ਵਿੱਚ ਕਰ ਲਓ। ਕਾਟਨ ਦੇ ਨਾਲ ਤੁਸੀਂ ਇਸ ਨੂੰ ਆਪਣੇ ਇਸ ਏਰੀਆ ਦੇ ਵਿੱਚ ਡਿਪ ਡਿਪ ਕਰਕੇ ਲਗਾ ਲਓ ਔਰ ਇਸ ਨੂੰ ਜਿਹੜਾ ਇਹ ਕਾਟਨ ਹੈ ਜਿਸ ਦੇ ਵਿੱਚ ਇਹ ਠੰਡਾ ਜਿਹੜਾ ਕੱਚਾ ਦੁੱਧ ਹੈ ਹੀ ਆਲਰੇਡੀ ਡਿਪ ਕੀਤੀ ਹੋਈ ਹੈ, ਇੱਥੇ ਤੇ ਲਗਾਉਣ ਤੋਂ ਬਾਅਦ ਤੁਸੀਂ ਉਹ ਕਾਟਨ ਹੀ ਦੋਵੇਂ ਅੱਖਾਂ ਦੇ ਉੱਪਰ ਰੱਖ ਲਓ। ਇਸ ਨੂੰ ਤੁਸੀਂ 15 ਮਿੰਟ ਤੱਕ ਅੱਖਾਂ ਦੇ ਉੱਪਰ ਲਗਾ ਕੇ ਰੱਖੋ। ਪੂਰਾ ਕੂਲਿੰਗ ਇਫੈਕਟ ਇਸ ਦੇ ਨਾਲ ਤੁਹਾਨੂੰ ਮਿਲਣ ਵਾਲਾ ਹੈ ਔਰ ਕੱਚੇ ਦੁੱਧ ਦੇ ਵਿੱਚ ਐਸੇ ਕੰਪਾਊਂਡ ਹੁੰਦੇ ਨੇ ਜੋ ਸਕਿਨ ਬ੍ਰਾਈਟਨਿੰਗ ਦਾ ਕੰਮ ਕਰਦੇ ਆ, ਸਕਿਨ ਦੀ ਰਿਕਵਰੀ ਦਾ ਕੰਮ ਕਰਦੇ ਨੇ। ਜਿੱਥੇ ਵੀ ਸਕਿਨ ਡੈਮੇਜ ਹੋਈ ਹੁੰਦੀ ਹੈ ਉੱਥੇ ਬਹੁਤ ਚੰਗਾ ਅਸਰ ਕਰਦੇ ਆ ਔਰ ਤੁਸੀਂ ਰੈਗੂਲਰ ਇਸ ਨੂੰ ਲਗਾ ਸਕਦੇ ਹੋ। ਔਰ ਸਿਰਫ ਆਈਜ਼ ਹੀ ਕਿਉਂ, ਤੁਸੀਂ ਪੂਰੇ ਫੇਸ ਤੇ ਜੋ ਹੈ ਇਸ ਕੱਚੇ ਦੁੱਧ ਦੇ ਨਾਲ ਕਲੀਨਜ਼ਿੰਗ ਕਰ ਸਕਦੇ ਹੋ। ਜਦੋਂ ਤੁਸੀਂ ਰੈਗੂਲਰ ਕਰੋਗੇ ਨਾ ਕਲੀਨਜ਼ਿੰਗ ਆਪਣੇ ਫੇਸ ਦੀ ਵੀ, ਤਾਂ ਤੁਹਾਡੀ ਸਕਿਨ ਦੇ ਉੱਪਰ ਵੀ ਅਗਰ ਕੋਈ ਛੋਟੇ-ਛੋਟੇ ਨਿਸ਼ਾਨ ਪਏ ਹੋਏ ਹੈ, ਕਈ ਵਾਰੀ ਕੋਈ ਪਿੰਪਲਸ ਦੇ ਨਿਸ਼ਾਨ ਹੁੰਦੇ ਨੇ, ਵੈਸੇ ਹੀ ਕਈ ਵਾਰੀ ਥੋੜੀ ਬਹੁਤ ਇਨਫੈਕਸ਼ਨ ਹੋ ਰਹੀ ਹੁੰਦੀ ਹੈ, ਗਰਮੀ ਹੈ ਉਸਦੇ ਕਰਕੇ ਥੋੜਾ ਕੁਝ ਨਿਸ਼ਾਨ ਜਾਂ ਪਿੰਪਲਸ ਹੋ ਰਹੇ ਹੁੰਦੇ ਨੇ, ਤਾਂ ਤੁਸੀਂ ਕੱਚੇ ਦੁੱਧ ਦੇ ਨਾਲ, ਠੰਡੇ ਕੱਚੇ ਦੁੱਧ ਦੇ ਨਾਲ ਅਗਰ ਫੇਸ ਨੂੰ ਡੇਲੀ ਕਲੀਨ ਕਰਕੇ ਸੌਂਦੇ ਹੋ ਤਾਂ ਤੁਹਾਨੂੰ ਇਸ ਦੇ ਨਾਲ ਵੀ ਬਹੁਤ ਅੱਛੇ ਰਿਜ਼ਲਟ ਮਿਲਣ ਵਾਲੇ ਨੇ। ਪਰ ਲਾਸਟ ਵਿੱਚ ਮੈਂ ਜ਼ਰੂਰ ਕਹੂੰਗੀ ਕਿ ਤੁਸੀਂ ਤਿੰਨ ਹੋਰ ਚੀਜ਼ਾਂ ਤੇ ਧਿਆਨ ਜ਼ਰੂਰ ਰੱਖਣਾ ਹੈ। ਕਿਹੜੀਆਂ? ਤੁਸੀਂ ਆਪਣੀ ਨੀਂਦ ਜੋ ਹੈ ਬਹੁਤ ਵਧੀਆ ਲੈਣੀ ਹੈ, ਆਪਣੀ ਡਾਈਟ ਜਿਹੜੀ ਹੈ ਬੈਲੈਂਸਡ ਰੱਖਣੀ ਹੈ ਜਿਸ ਦੇ ਵਿੱਚ ਚੰਗਾ ਨਿਊਟ੍ਰੀਸ਼ਨ ਤੁਹਾਨੂੰ ਜ਼ਰੂਰ ਮਿਲ ਰਿਹਾ ਹੈ, ਵਿਟਾਮਿਨਸ, ਮਿਨਰਲਸ, ਇਹਨਾਂ ਸਭ ਦੇ ਉੱਪਰ ਤੁਸੀਂ ਫੋਕਸ ਕਰਨਾ ਹੈ, ਜਿਸ ਦੇ ਵਿੱਚ ਤੁਸੀਂ ਫਰੂਟਸ, ਹਰੀਆਂ ਸਬਜ਼ੀਆਂ, ਲੀਫੀ ਵੈਜੀਟੇਬਲਸ, ਪਾਣੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਪੀਣਾ ਔਰ ਲਾਸਟ ਵਿੱਚ ਸਟ੍ਰੈਸ ਦੇ ਉੱਪਰ ਤੁਸੀਂ ਕੰਮ ਜ਼ਰੂਰ ਕਰਨਾ ਹੈ। ਸਟ੍ਰੈਸ ਤੁਸੀਂ ਘੱਟ ਤੋਂ ਘੱਟ ਲੈਣਾ ਹੈ। ਸਟ੍ਰੈਸ ਹੁੰਦੀ ਹੈ ਤਾਂ ਢੇਰ ਸਾਰੀਆਂ ਪ੍ਰੋਬਲਮ ਹੋ ਜਾਂਦੀ ਹੈ, ਨੀਂਦ ਨਹੀਂ ਆਉਂਦੀ ਹੈ, ਕੁਝ ਖਾਣ ਪੀਣ ਨੂੰ ਦਿਲ ਨਹੀਂ ਕਰਦਾ ਹੈ, ਫਿਰ ਤੁਸੀਂ ਜ਼ਿਆਦਾ ਜ਼ਿਆਦਾ ਸਮਾਂ ਤੱਕ ਮੋਬਾਈਲ ਦੇਖਦੇ ਰਹਿੰਦੇ ਹੋ। ਮੋਬਾਈਲ ਕੰਟੀਨਿਊ ਘੱਟ ਲਾਈਟ ਦੇ ਵਿੱਚ ਅਗਰ ਤੁਸੀਂ ਰਾਤ ਨੂੰ ਵੀ ਮੋਬਾਈਲ ਦੇਖਦੇ ਰਹਿੰਦੇ ਹੋ, ਉਸਦੀ ਲਾਈਟ ਦੇ ਨਾਲ ਵੀ ਤੁਹਾਡੀ ਨਰਵਸ ਜੋ ਹੈ ਡੈਮੇਜ ਹੁੰਦੀਆਂ ਨੇ। ਸੋ ਉਸ ਦੇ ਨਾਲ ਸਿਰਫ dark circles ਹੀ ਨਹੀਂ ਬਲਕਿ ਤੁਹਾਡੀ ਜੋ ਆਈਸਾਈਟ ਵੀ ਵੀਕ ਹੋ ਜਾਂਦੀ ਹੈ। ਸੋ ਇਸ ਕਰਕੇ ਤੁਸੀਂ ਇਹਨਾਂ ਸਭ ਚੀਜ਼ਾਂ ਦੇ ਉੱਪਰ ਜਦੋਂ ਫੋਕਸ ਕਰੋਗੇ, ਆਪਣਾ ਲਾਈਫਸਟਾਈਲ ਚੇਂਜ ਕਰੋਗੇ, ਚੰਗਾ ਹੈਲਦੀ ਲਾਈਫਸਟਾਈਲ ਕਰੋਗੇ, ਤਾਂ ਅੱਛੇ ਲਾਈਫਸਟਾਈਲ ਦੀ ਝਲਕ ਤੁਹਾਡੇ ਚਿਹਰੇ ਤੋਂ ਵੀ ਦਿਖਦੀ ਹੈ। ਜਿੰਨਾ ਲਾਈਫਸਟਾਈਲ ਤੁਹਾਡਾ ਖਰਾਬ ਹੁੰਦਾ ਜਾਂਦਾ ਹੈ, ਉਹ ਤੁਹਾਡੇ ਚਿਹਰੇ ਤੋਂ ਹੀ ਝਲਕਣਾ ਸ਼ੁਰੂ ਹੋ ਜਾਂਦਾ ਹੈ। ਸੋ ਪੰਜ ਹੋਮ ਰੈਮੇਡੀਜ਼ ਤੁਹਾਨੂੰ ਦੱਸੀਆਂ, ਨਾਲ ਦੀ ਨਾਲ ਤੁਸੀਂ ਆਪਣੇ ਲਾਈਫਸਟਾਈਲ ਵਿੱਚ ਕਿਹੜੀਆਂ ਚੀਜ਼ਾਂ ਬਦਲਣੀਆਂ ਨੇ ਉਹ ਵੀ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸੀਆਂ ਨੇ। ਜ਼ਰੂਰ ਇਹਨਾਂ ਨੂੰ ਅਪਣਾਓ ਔਰ ਆਪਣੇ ਸੁਝਾਅ ਮੇਰੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਿਓ। ਵੀਡੀਓ ਚੰਗੀ ਲੱਗੀ ਹੈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ।
ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।